ਸਾਰਿਆਂ ਤੋਂ ਮਾਫੀ ਮੰਗਦਾ, ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਲਫ਼ਜ਼ ਬੋਲ ਦੋ। ਲੋੜ ਹੈਗੀ ਆ। ਇੱਕ ਤੇ ਡਾਕਟਰ ਸਾਹਿਬ ਨੇ ਪੀਣ ਵਾਲੇ ਪਾਣੀ ਦਾ ਜਿਹੜਾ ਟਿਊਬਵੈੱਲ ਹੈ, ਉਹ ਤੇ ਬਣਵਾਤਾ ਸੀ, ਮਸਲਾ ਹੱਲ ਹੋ ਗਿਆ, ਬਟ ਉਹਦੇ ਨਾਲ ਟੈਂਕੀ ਅਜੇ ਤੱਕ ਨਹੀਂ ਬਣੀ। ਪਲੀਜ਼ ਉਹਦੇ ਲਈ ਜ਼ਰੂਰ ਉਪਰਾਲਾ ਕਰਨਾ ਜੀ। ਔਰ ਦੂਸਰੀ ਗੱਲ, ਸਾਡੇ ਪਿੰਡ ਦੇ ਵਿੱਚ ਸੀਵਰੇਜ ਔਰ ਜਿਹੜੀਆਂ ਲਾਈਟਾਂ ਦੀ ਆ, ਉਹ ਪ੍ਰੋਬਲਮ ਹੈਗੀ ਆ, ਤੇ ਪੰਚਾਇਤ ਵੱਲੋਂ ਬੇਨਤੀ ਹੈ ਕਿ ਪਲੀਜ਼ ਇਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਸ਼ੁਕਰੀਆ ਜੀ।
ਨਗਰ ਵਾਸੀਓ, ਤੁਹਾਡਾ ਸਾਰਿਆਂ ਦਾ ਇਸ ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਚੋਣ ਪ੍ਰਚਾਰ ਦੇ ਵਿੱਚ ਇੱਥੇ ਇਸ਼ਾਂਕ ਕੁਮਾਰ ਨੂੰ ਭਰਵਾਂ ਹੁੰਗਾਰਾ ਦੇਣ ਵਾਸਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਜੰਮਦਾ ਨਿਆਣਾ ਯੂਟਿਊਬ ਖੋਲ੍ਹ ਕੇ ਬੈਠਾ, ਸਾਨੂੰ ਨਹੀਂ ਚਲਾਉਣਾ, ਪੈਂਹਠ ਸਾਲ ਵਾਲਿਆਂ ਨੂੰ ਸਾਨੂੰ ਨਹੀਂ ਖੋਲ੍ਹਣਾ ਆਉਂਦਾ ਫੋਨ। ਉਹ ਛੋਟਾ ਜਿਹਾ ਬੱਚਾ ਫੋਨ ਖੋਲ੍ਹ ਕੇ ਬਹਿ ਜਾਂਦਾ। ਗੱਲਾਂ ਦੋ ਤਿੰਨ ਕਰਨੀਆਂ ਕਿ ਜਿਹੜਾ ਤੁਹਾਡਾ ਵਿਧਾਇਕ ਕਿੱਦਾਂ ਦਾ ਹੋਣਾ ਚਾਹੀਦਾ। ਇੱਕ ਪਾਸੇ ਤੁਹਾਨੂੰ ਨਵਾਂ ਕੈਂਡੀਡੇਟ ਮਿਲਣ ਲੱਗਾ, ਦੂਜੇ ਪਾਸੇ ਤੁਸੀਂ ਉਹਨੂੰ ਚਾਰ ਵਾਰੀ ਐਮ ਐਲ ਏ ਬਣਾ ਕੇ ਮੰਤਰੀ ਬਣਾਇਆ। ਤੁਸੀਂ ਇਹਨਾਂ ਨੂੰ ਤੱਕੜੀ 'ਚ ਤੋਲ ਕੇ ਦੇਖ ਸਕਦੇ ਆ ਕਿ ਕਿਹਦਾ ਪੱਲੜਾ ਭਾਰੀ ਹੈ। ਨੇਕ ਨੀਅਤ ਮੰਜ਼ਲ ਆਸਾਨ। ਇਹ ਪਰਿਵਾਰ ਨੇਕ ਨੀਅਤ ਦਾ ਮਾਲਕ ਆ ਔਰ ਇਹਨਾਂ ਨੂੰ ਕੋਈ ਤੱਤੀ ਵਾ ਨਹੀਂ ਲੱਗ ਸਕਦੀ। ਦੂਸਰੇ ਪਾਸੇ ਇਹ ਸਮਾਜ ਦਾ ਇੱਕ ਕਥਨ ਹੈ ਕਿ ਨੀਮ ਹਕੀਮ ਖਤਰਾ ਜਾਨ, ਨੀਮ ਮਿਸਤਰੀ ਖਤਰਾ ਮਕਾਨ, ਨੀਮ ਨੇਤਾ ਖਤਰਾ ਆਵਾਮ। ਔਰ ਇਸ ਬੰਦੇ ਨੂੰ ਜੇ ਤੁਸੀਂ ਨੇਤਾ ਬਣਾਓਗੇ, ਤੁਹਾਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ। ਤੁਹਾਡੀ ਸਿਕਿਉਰਿਟੀ ਵਾਸਤੇ ਇਹ ਆਪਣਾ ਤਨ ਮਨ ਧਨ ਲਾ ਦੇਵੇ। ਇੱਕ ਕਹਾਵਤ ਆ ਕਿ ਜਾੜਾਂ ਤੇ ਕਾਹਨੇ ਜਾਂਦੇ। ਜਾੜ ਤੁਸੀਂ ਦੇਖ ਲਿਆ, ਜਾੜ ਤੁਹਾਨੂੰ ਜਾੜ ਨੂੰ ਤੁਸੀਂ ਪਹਿਲਾਂ ਵਰਤ ਚੁੱਕੇ ਹੋ। ਇਹਨਾਂ ਦਾ ਫਾਦਰ ਰਾਜਕੁਮਾਰ, ਇਹ ਉਹਦੇ ਵਿੱਚੋਂ ਨਿਕਲਿਆ ਪੰਗਾਰਾ, ਪੰਗਾਰਾ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਨੇਤਾ ਬਣਨ ਤੋਂ ਬਾਅਦ ਤੁਹਾਡੇ ਹਲਕੇ ਨੂੰ ਖੁਸ਼ਹਾਲ ਕਰ ਦਊ।
ਔਰ ਮੈਂ ਵੀਡੀਓ ਵੀ ਸਾਡੀ ਵਾਇਰਲ ਹੋਈ ਆ, ਉਹਦੇ ਵਿੱਚ ਮੈਂ ਅਸੀਂ ਬ੍ਰਾਹਮਣ ਹੋਣ ਦੇ ਨਾਤੇ ਕੰਡੈਮ ਕਰਦੇ ਹਾਂ। ਉਹਨੇ ਇੱਕ ਕਲਾਕਾਰ ਛੱਡਿਆ ਸੀ, ਉਹ ਕਹਿੰਦਾ ਸੀ ਜੋ ਰਾਮ ਕੋ ਲਾਏ ਹੈਂ ਹਮ ਉਨਕੋ ਲਾਏਂਗੇ। ਉਹ ਦੱਸੋ ਰਾਮ ਨੂੰ ਕੌਣ ਤੋਂ ਲਿਆ ਸਕਦਾ? ਰਾਮ ਤਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਆਇਆ ਇੱਥੇ। ਤੇ ਉਹ ਮੈਂ ਗੱਲ ਕਰਦਾ ਸੀ, ਕਹਿੰਦੇ ਮੈਡਮ, ਮੈਂ ਕਿਹਾ ਮੈਡਮ ਦਾ ਕੀ ਹਾਲ ਹੈ? ਕਹਿੰਦੇ ਠੀਕ ਹੈ, ਉੱਥੇ ਦਫ਼ਤਰ ਆਉਂਦੇ ਆ ਮਿਲ ਲਿਓ। ਮੈਂ ਕਿਹਾ ਉਹਨੂੰ ਮਿਲ ਲਵਾਂ ਮੈਂ ਉਹਨਾਂ ਨੂੰ। ਮੈਂ ਕਿਹਾ ਬੀਜੇਪੀ ਦੇ ਦਫ਼ਤਰ ਨਹੀਂ ਮੈਂ ਜਾਂਦਾ। ਉਹ ਜਿਹੜਾ ਕੈਂਡੀਡੇਟ ਦਿੱਤਾ ਉਹ ਤੇ ਬਹੁਤ ਆਸਾਨ ਹੈ ਸਾਡੇ ਤੇ, ਉਹਦੇ ਉੱਤੇ ਜਿੱਦਾਂ ਤੁਹਾਡੇ ਸਾਡੇ ਤੇ ਆਸਾਨ ਹੈ ਨਾ, ਉਹ ਤੇ ਉਹਦੇ ਵੀ ਹੈ ਕਿ ਸਾਡੇ ਬੱਚਿਆਂ ਨੂੰ ਉਹਨਾਂ ਨੇ ਪੜ੍ਹਾਇਆ। ਗੁਰੂ ਦਾ ਦਰਜਾ ਸਮਾਜ ਦੇ ਵਿੱਚ ਸਾਰਿਆਂ ਨਾਲੋਂ ਉੱਪਰ ਹੁੰਦਾ। ਮੈਂ ਉਹਨਾਂ ਨੂੰ ਕਿਹਾ ਤੁਸੀਂ ਤਾਂ ਕੈਂਡੀਡੇਟ ਦੀ ਸਦਾਈ ਦੇ ਦਿੱਤਾ, ਉਹਦੀ ਵਿਚਾਰਧਾਰਾ ਹੈ, ਉਹਦੀ ਬੀਜੇਪੀ ਦੀ ਵਿਚਾਰਧਾਰਾ ਹੈ। ਮੈਂ ਕਿਹਾ ਸਾਡੇ ਮੰਦਰ ਦਾ ਕ੍ਰਾਈਸਿਸ ਖੜਾ ਹੋ ਗਿਆ ਔਰ ਮੈਂ ਮਹਾਤਮਾ ਦੇ ਨਾਲ ਸੀ, ਤੇ ਕੁਝ ਬ੍ਰਾਹਮਣ ਜਿਹੜੇ ਜਿਹੜੇ ਉਹਨੂੰ ਕਹਿੰਦੇ ਗੋਲਕ ਦੇ ਜ਼ਿਆਦਾ ਸ਼ੌਕੀਨ ਸੀ, ਉਹ ਦੂਏ ਪਾਸੇ ਸੀ। ਤੇ ਉਹਨਾਂ ਨੇ ਕੀ ਕੀਤਾ, ਮੰਦਰ ਦਾ ਕਨੈਕਸ਼ਨ ਕਟਾਇਆ ਇਸ ਠੰਡਲ ਨੇ। ਸੜਕ ਤਾਂ ਤੁਹਾਡੀ ਕੀ ਬਣਾਉਣੀ ਸੀ, ਉਹਦਾ ਮੰਦਰਾਂ ਦੇ ਕਨੈਕਸ਼ਨ ਕਟਾਉਣ ਲੱਗ ਪਿਆ ਮੀਟਰ। ਔਰ ਮੈਂ ਡਾਕਟਰ ਸਾਹਿਬ ਨੂੰ ਕਿਹਾ, ਡਾਕਟਰ ਸਾਹਿਬ ਨੇ ਕਨੈਕਸ਼ਨ ਲਵਾ ਦਿੱਤਾ। ਡਾਕਟਰ ਸਾਹਿਬ ਨੇ ਸਾਡੇ ਤੇ ਪਰਚਾ ਦਰਜ ਕਰਾਇਆ ਇਹਨਾਂ ਨੇ, ਜਿਹੜਾ ਅੱਜ ਰਾਮ ਮੰਦਰ ਦਾ ਹਾਮੀ ਬਣਿਆ ਫਿਰਦਾ। ਰਾਮ ਮੰਦਰ ਦੇ ਭਗਤਾਂ ਤੇ, ਰਾਮ ਤਾਂ ਸਾਡੇ ਅੰਦਰ ਰਹਿੰਦਾ, ਰਾਮ ਸਾਡੇ ਅੰਦਰ ਵਸਦਾ, ਹਰ ਬੰਦਾ ਰਾਮ ਦਾ ਰੂਪ ਆ। ਉਹ ਤੁਸੀਂ ਜਿਹੜਾ ਤੁਹਾਡੇ ਅੰਦਰ ਮਨ ਮਨ ਦੇ ਵਿੱਚ ਮੰਦਰ ਦੇ ਵਿੱਚ ਰਾਮ ਬੈਠਾ ਤੁਹਾਡੇ ਕੱਲਿਆਂ ਦੇ, ਜਿਸ ਲਈ ਰਾਮ ਨਹੀਂ ਨਾ, ਰਾਮ ਹੁਣੀ ਚਲੇ ਜਾਣਾ ਤੇ ਫਿਰ ਆਪਾਂ ਕਿਸੇ ਨੇ ਵੀ ਨਹੀਂ ਰਹਿਣਾ। ਇਹ ਸਾਰੇ ਤੁਸੀਂ ਰਾਮ ਦਾ ਦਰਜਾ ਹੈ, ਸਾਰੇ ਰਾਮ ਰਾਮ ਤੁਹਾਡੇ ਅੰਦਰ ਸਾਰੇ ਰਾਮ ਰਾਮ ਬੋਲਦਾ। ਇੱਦਾਂ ਦੇ ਕੈਂਡੀਡੇਟ ਦੇਣੇ, ਘੱਟ ਤੋਂ ਘੱਟ ਤੁਸੀਂ ਸੋਚ ਤਾਂ ਲਓ ਉਹਦੀ ਵਿਚਾਰਧਾਰਾ ਕੀ ਆ। ਜ਼ਿਆਦਾ ਨਾ ਬੋਲਦਾ ਹੋਇਆ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਸੋਨੇ 'ਚ ਖੋਟ, ਚੌਵੀ ਕੈਰਟ ਦਾ ਸੋਨਾ ਹੈ ਨਾ, ਉਹਦੇ ਵਿੱਚ ਤਾਂ ਖੋਟ ਹੋ ਸਕਦਾ, ਪਰ ਸਾਡੇ ਇਸ਼ਾਂਕ ਕੁਮਾਰ ਦੇ ਵਿੱਚ ਕੋਈ ਖੋਟ ਨਹੀਂ ਹੋ ਸਕਦਾ। ਇਹ ਤੁਹਾਨੂੰ ਆਪਾਂ ਜੇ ਡਾਕਟਰ ਸਾਹਿਬ ਹੀਰਾ ਆ ਤਾਂ ਇਹ ਜਿਹੜਾ ਹੈਗਾ ਪਲੈਟੀਨਮ ਹੈ। ਤੋ ਅਖੀਰ ਦੇ ਵਿੱਚ ਦੋ ਲਫ਼ਜ਼ਾਂ ਦੇ ਵਿੱਚ ਮੈਂ ਗੱਲ ਮੁਕਾ ਦੇਵਾਂ ਕਿ ਤੁਸੀਂ ਵੀਹ ਤਰੀਕ ਵਾਲੇ ਦਿਨ ਇੱਕ ਨੰਬਰ ਬਟਨ ਹੈ, ਬੰਦਾ ਵੀ ਨੰਬਰ ਵਨ ਹੈ ਤੇ ਇਹਨੂੰ ਲੈ ਕੇ ਵੀ ਨੰਬਰ ਵਨ ਤੇ ਆਉਣਾ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਂ। ਇਸ਼ਾਂਕ ਕੁਮਾਰ, ਇਸ਼ਾਂਕ ਕੁਮਾਰ, ਡਾਕਟਰ ਰਾਜ ਕੁਮਾਰ।
ਸਾਡੇ ਜਿਨ੍ਹਾਂ ਸਾਡੇ ਯੁਵਾ ਨੇਤਾ ਇਸ਼ਾਂਕ ਜੀ ਦੀ ਅਸੀਂ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ, ਸਾਡੇ ਵਿੱਚ ਬੈਠੇ ਆ, ਤੇ ਤੁਸੀਂ ਵੀ ਉਹਨਾਂ ਦੇ ਸ਼ਬਦਾਂ ਨੂੰ ਸੁਣਨਾ ਕਿ ਉਹ ਬੱਚਾ ਆਪਣੇ ਸ਼ਬਦਾਂ ਦੇ ਨਾਲ ਆਉਣ ਵਾਲੇ ਸਾਡੇ ਇਲਾਕੇ ਨੂੰ ਕਿਸ ਤਰ੍ਹਾਂ ਸਾਂਭੇਗਾ। ਤੇ ਮੈਂ ਸਿਰਫ ਇੱਕ ਸ਼ਬਦ, ਇੱਕ ਚੀਜ਼ ਭੁੱਲ ਗਿਆ ਸੀ ਕਹਿਣਾ, ਉਹ ਇਹ ਆ ਕਿ ਜਿਹੜੇ ਸਾਡੇ ਮਾਨ ਸਾਹਿਬ ਚੀਫ ਮਿਨਿਸਟਰ ਸਾਹਿਬ ਨੇ ਇੱਕ ਗੱਲ ਕਹੀ ਆ, ਜਿਹੜੇ ਪੰਜਾਬ ਦੇ ਪੰਜ ਪਿੰਡ ਚੱਬੇਵਾਲ ਏਰੀਏ ਦੇ, ਉਹਨਾਂ ਨੂੰ ਪੰਜਾਹ ਲੱਖ ਰੁਪਈਆ ਮਿਲੇਗਾ ਜਿਹੜਾ ਪਿੰਡ ਸਭ ਤੋਂ ਜ਼ਿਆਦਾ ਵੋਟ ਪਾਏਗਾ। ਸੋ ਇਹ ਲਾਟਰੀ ਬੜੀ ਤਗੜੀ ਆ। ਇਹ ਸੇਵਾ ਦਾ ਮੌਕਾ ਡਾਕਟਰ ਸਾਹਿਬ ਬੱਚੇ ਨੂੰ ਦੇਣਾ ਇਸ਼ਾਂਕ ਜੀ ਨੂੰ ਕਿ ਸਾਡੇ ਸੈਦੋ ਪੱਟੀ ਦੇ ਵਿੱਚ ਪੰਜਾਹ ਲੱਖ ਰੁਪਈਆ ਲੈ ਕੇ ਆਣਾ। ਇਹ ਕਸਮ ਖਾ ਲਓ, ਇਹ ਪੰਜਾਹ ਲੱਖ ਨੇ ਸੈਦੋ ਪੱਟੀ 'ਚ ਇੱਕ ਟੈਂਕੀ ਕੀ, ਘਰ ਘਰ ਟੈਂਕੀ ਆ ਗਈ, ਸਮੁੰਦਰ ਬਹਾ ਦੇਣਾ ਇਸ਼ਾਂਕ ਜੀ ਨੇ। ਸੋ ਮੈਂ ਇੰਨਾ ਜ਼ਰੂਰ ਕਹਿਣਾ, ਸੰਕਲਪ ਕਰ ਲਓ ਇੱਥੇ ਕਿ ਅਸੀਂ ਪੰਜਾਂ ਪਿੰਡਾਂ ਦੇ ਵਿੱਚ ਜਿਹੜਾ ਸਾਡਾ ਚੱਬੇਵਾਲ ਦੇ ਏਰੀਏ ਦੇ ਵਿੱਚ ਆਣਾ, ਪੰਜਾਹ ਲੱਖ ਸਾਨੂੰ ਮਿਲਣਾ, ਸਾਡਾ ਨਿਸ਼ਾਨਾ ਅਰਜਨ ਮੰਗਰ ਉਹ ਮੱਛੀ ਦੀ ਅੱਖ ਤੇ ਰੱਖਣਾ। ਅਸੀਂ ਇਸ਼ਾਂਕ ਜੀ ਨੂੰ ਇਹ ਜ਼ਰੂਰ ਕਹਿੰਦੇ ਆ ਕਿ ਸੈਦੋ ਪੱਟੀ ਦਾ ਨਾਂ ਆਏਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ। ਆਪਣੇ ਵਿਚਾਰਾਂ ਦੇ ਵਿੱਚ ਤੁਸੀਂ ਬਿਲਕੁਲ ਪੰਜਾਹ ਲੱਖ ਰੁਪਈਆ ਅਗਰ ਸੈਦੋ ਪੱਟੀ 'ਚ ਲਿਆਣਾ ਤੇ ਇਸ਼ਾਂਕ ਜਾਏ ਦੇ ਔਰ ਮਾਨ ਜੀ ਦੇ ਉਹਨਾਂ ਬਚਨਾਂ ਨੂੰ, ਡਾਕਟਰ ਰਾਜ ਕੁਮਾਰ ਦੇ ਉਹਨਾਂ ਬਚਨਾਂ ਨੂੰ ਪੂਰਾ ਕਰਨਾ। ਇਹਨਾਂ ਸ਼ਬਦਾਂ ਦਾ ਮੈਂ ਤੁਹਾਡੇ ਨਾਲ ਧੰਨਵਾਦ ਕਰਦਾ। ਔਰ ਸਾਡੇ ਇਸ਼ਾਂਕ ਜੀ ਜਿਹੜੇ ਹੋਰ ਵੀ ਇਹਨਾਂ ਨੇ ਸਟੇਸ਼ਨ ਕਰਨੇ ਆ, ਤੇ ਮੈਂ ਉਹਨਾਂ ਨੂੰ ਹੁਣ ਕਹਾਂਗਾ, ਉਹਨਾਂ ਨੂੰ ਟਾਈਮ ਦੇਵਾਂਗਾ। ਦੇਖੋ ਬਹੁਤ ਤੁਹਾਡੇ ਮੰਗਰ ਜਿੱਦਾਂ ਤੁਸੀਂ ਦੋ ਘੰਟੇ ਦੇ ਬੈਠੇ ਆ, ਉੱਦਾਂ ਹੀ ਬਾਕੀ ਵੀ ਜਗ੍ਹਾ ਤੇ ਬੈਠੇ ਆ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਇਲਾਕੇ ਵੱਲੋਂ ਵੀ।
ਪਰਸੈਂਟ ਵੋਟ ਪਾਉਣੀ ਆ। ਜੇ ਤੁਸੀਂ ਸੱਠ ਲੱਖ ਵੋਟ ਪਾਉਂਗੇ ਤਾਂ ਸੱਠ ਪਰਸੈਂਟ ਵੋਟ ਪਾਉਂਗੇ ਤਾਂ ਸੱਠ ਕਰੋੜ ਸੱਠ ਲੱਖ, ਜੇ ਸੱਤਰ ਪਾਉਂਗੇ ਤਾਂ ਸੱਤਰ ਲੱਖ, ਜੇ ਸੌ ਪਰਸੈਂਟ ਪਾ ਦੋਗੇ ਸੌ ਕਰੋੜ ਸੌ ਲੱਖ ਮਿਲੂਗਾ ਤੁਹਾਨੂੰ, ਇੱਕ ਕਰੋੜ ਮਿਲੂਗਾ ਪਿੰਡ ਨੂੰ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਤੁਹਾਡੇ ਕੋਲ ਖਿਮਾ ਦਾ ਜਾਚਕ ਹਾਂ। ਫੈਸਲਾ ਤੁਸੀਂ ਕਰਨਾ, ਪੰਜਾਹ ਲੱਖ ਲੈਣਾ ਜਾਂ ਇੱਕ ਕਰੋੜ।
ਆ ਦੇਖੋ ਜੀ।
Thank you. ਜੈ ਹੋ, ਜੈ ਹੋ। ਆ ਦੇ ਡਾਕਟਰ ਸਾਹਿਬ, ਡਾਕਟਰ ਸਾਹਿਬ
ਦੀ ਪਰਿਭਾਸ਼ਾ ਹੈ ਨਾ, ਇੱਕ ਸਮਾਂ ਪਾ ਕੇ ਮੈਂ ਤੇ ਇਹ ਚਾਹੁੰਦੀ ਕਿ ਉਲਟੀ ਹੋ ਜਾਏ। ਸਾਡੇ ਵਿੱਚ ਆ ਰਿਹਾ ਤੇ ਸਾਡੇ ਦੁੱਖ ਸੁੱਖ ਵਿੱਚ ਸਾਂਝੀ ਹੋ ਰਹੇ ਆ।
ਇਹ ਜੀ ਇਹ ਬੱਚਾ,
ਇਹ ਬੱਚਾ, ਇਹ ਸਾਡਾ ਭਤੀਜਾ ਆ। ਜਿੰਨਾ ਜ਼ੋਰ ਲੱਗੂਗਾ ਉਨਾ ਲਾਵਾਂਗੇ ਔਰ ਇਹਨੂੰ ਜਿਤਾਵਾਂਗੇ।
ਡਾਕਟਰ ਬਿਸ਼ਾਨ
ਜਿੰਦਾਬਾਦ।
ਉੱਥੇ ਆਇਆਂ ਦਾ ਵੀ ਚੇਤਾ ਰੱਖਣਾ ਹੈ ਵੀ।
ਉੱਥੇ
ਆ ਹੁਣ ਸਾਡੀ ਆ- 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 ਸਾਡੀ ਆਸਾ ਪੂਰੀ ਇੱਥੇ ਕਰਤੀ। ਨਹੀਂ ਨਹੀਂ, ਠੀਕ ਵਾ।
ਡਾਕਟਰ ਆਏ ਨਹੀਂ, ਡਾਕਟਰ ਆਏ ਨਹੀਂ।
ਛੱਡ ਕੇ ਆ ਸੀ।
ਮੈਂ ਹੁਣ ਕਰਾ ਦੇਣਾ, ਹੁਣ ਮੈਂ ਕਹਿਤਾ, ਹੁਣ ਵੀ ਗਿਆ।
ਹੁਣ ਤਾਂ ਇਹ ਸਾਡਾ ਬੱਚਾ।
ਬਸ ਫੇਰ ਤਾਂ ਠੀਕ ਆ।
ਕਰਵਾ ਹੀ ਲੈਣਾ।
ਬਸ ਫੇਰ ਫੇਰ ਮੇਰੇ ਨਾਲ ਗਿਲਾ ਨੇ, ਫੇਰ ਠੀਕ ਵਾ, ਫੇਰ ਤਾਂ ਗਿਲਾ ਆ ਮੈਂ ਪੂਰੀ ਕਰ ਦੇਣੀ।
ਇਹ ਸਾਡਾ ਬੱਚਾ। ਤੁਹਾਡੇ ਨਾਲ ਗਿਲਾ ਇਹ ਆ ਵੀ
ਤੁਸੀਂ ਗਿਲੇ ਸ਼ਿਕਵੇ ਆਪਣੇ
ਪੀਰ ਸਾਹਿਬ, ਵਿਕਟਰੀ ਬਣਾਓ। ਹਾਂ ਹੋ ਰਿਹਾ।
ਬਾਬਾ ਜੀ ਬਣਾ ਦਿਓ। ਚਲੋ ਜੀ, ਓਕੇ ਜੀ।